ਆਪਰੇਸ਼ਨ ਸੰਧੂਰ ਦਾ ਇੱਕ ਫੇਰ ਲੱਗਿਆ, ਜਿੱਥੇ ਵੱਖ-ਵੱਖ ਜਿਹੜੇ ਫੌਜੀ ਜਵਾਨਾਂ ਨੂੰ ਜਿਹੜੀ ਸਾਡੇ
एक महायुद्ध लड़ा गया, जिसमें भारतीय सेना ने पाकिस्तान को घुटने टेकने पर मजबूर कर दिया था।
ਜਿਹੜੀਆਂ ਚੀਜ਼ਾਂ ਮੁਹੱਈਆ ਕਰਵਾਈ ਜਾਂਦੀਆਂ ਸਾਡੀ ਸੁਰੱਖਿਆ ਦੇ ਲਈ, ਜਿਹੜੇ ਅਸੀਂ ਕਹਿ ਸਕਦੇ ਨਵੀਂ ਤਕਨੀਕ।
ये शौर्य गाथा इसी महायुद्ध की है, जब अप्रैल 1965 कच्छ और मई 1965 में कारगिल।
ਦੇਖੋ, ਇਹ Robot ਹੈ ਜਿਹੜਾ ਕਿ ਇੱਕ ਰਿਮੋਟ ਦੇ ਨਾਲ ਚੱਲ ਰਿਹਾ ਹੈ। ਪਹਿਲਾਂ ਤੁਹਾਨੂੰ ਇਸ ਤਸਵੀਰ ਦਿਖਾਣਾ ਜਿਸ ਨੂੰ ਗਰਾਊਂਡ Robot ਕਹਿੰਦੇ, ਮਿਊਲ ਹੈਗਾ।
Why Operation was launched in faraway Kutch when Kashmir is supposed Kashmir?
ਤੇ ਇਹ ਇੱਕ ਜੋ ਇਸ ਦੀ ਸ਼ੇਪ ਹੈਗੀ ਹੈ, ਤਾਂ ਜਿੱਦਾਂ ਅਸੀਂ ਕਹਿ ਸਕਦੇ ਹਾਂ ਕਿ ਇੱਕ ਐਨੀਮਲ ਦੀ shape ਤਾਂ ਇਸ ਦੀ ਸ਼ੇਪ ਹੈਗੀ ਹੈ।
It was done because it was on a sideline, and therefore they thought that if India can form, can fight a war, even that far away, then
ਤੇ ਇਸ ਦੇ ਉੱਪਰ remote ਦੇ ਨਾਲ ਚਾਰ ਕੈਮਰੇ ਲੱਗੇ ਹੋਏ ਨੇ, ਜਿਹੜੀ ਪੂਰੀ ਤਕਨੀਕ ਦੇ ਨਾਲ ਜਿਹੜਾ ਕਿ ਇਹ ਜਦੋਂ ਵੀ ਕਿਤੇ indoor ਜਾਂ ਕਿਤੇ ਅੰਦਰ ਕਿਤੇ ਕੋਈ ਹਾਦਸਾ ਹੁੰਦਾ, ਤਾਂ ਉੱਥੇ ਅਗਰ ਕੋਈ ਜਗ੍ਹਾ ਤੇ ਕੋਈ ਛੁਪੇ ਹੋਣ ਦਾ ਡਰ ਹੁੰਦਾ, ਤਾਂ ਉੱਥੇ ਇਸ ਨੂੰ ਅੰਦਰ ਭੇਜ ਕੇ ਇਸ ਦੀ ਪੂਰੀ ਜਿਹੜੀ ਫੁਟੇਜ ਹੈਗੀ ਹੈ ਬਾਹਰ ਦੇਖੀ ਜਾ ਸਕਦੀ ਹੈ।
it will give us a better way to find out whether we are prepared for a war or whether we are still preparing for a war.
ਤੇ ਇਸ ਦਾ ਪੂਰਾ ਜਿਹੜਾ ਇੱਕ ਦੱਸਿਆ ਜਾ ਰਿਹਾ ਜਿਹੜਾ weight, ਹਰ ਇੱਕ ਜਿਹੜੀ ਇਸ ਦੀ ਜਾਣਕਾਰੀ ਹੈਗੀ ਹੈ ਉਹ ਸਕਰੀਨ ਉੱਪਰ ਜ਼ਰੂਰ ਦੱਸੀ ਹੋਈ, ਜਿਹੜਾ ਕਿ ਇਸ ਦਾ ਜਿਹੜਾ weight ਹੈ 52 ਕਿਲੋ ਇਸ ਦਾ ਆਪਣਾ ਖੁਦ weight ਹੈਗਾ, ਤੇ 10 ਤੋਂ 15 ਕਿਲੋ ਜਿਹੜਾ weight ਹੈ ਇਹ ਕੈਰੀ ਜਿਹੜਾ ਕਿ ਆਪਦੇ ਉੱਪਰ ਕਰ ਸਕਦਾ ਹੈ।
And that is why the Kutch operation was. दोनों मोर्चों पर भारतीय सेना के अडिग हौसलों के आगे पाकी सेना दोनों बार मिली इस हार से बौखला पाकिस्तान ने ऑपरेशन युगांतम के तहत 8000 घुसपैठियों कश्मीर घाटी में दाखिल किया।
ਤੇ ਉਸ ਤੋਂ ਬਾਅਦ ਇਹਦੇ ਉੱਪਰ ਚਾਰ ਕੈਮਰੇ ਲੱਗੇ ਹੋਏ ਨੇ। ਜਿਸ ਤਰ੍ਹਾਂ ਇਸ ਦੀ ਜਿਹੜੀ ਸ਼ੇਪ ਹੈ, ਇਸ ਤਰ੍ਹਾਂ ਬਿਲਕੁਲ ਇਹ ਡਾਊਨ ਅਪ ਡਾਊਨ ਕਿਸ ਤਰੀਕੇ ਦੇ ਨਾਲ ਮਰਜ਼ੀ, ਕਿਤੋਂ ਜਗ੍ਹਾ ਟਾਈਟ ਹੈ ਤਾਂ ਉਸ ਨੂੰ ਅਸੀਂ ਅੰਦਰ ਵੀ ਲਿਜਾ ਸਕਦੇ ਹਾਂ।
मकसद कश्मीरी आवाम को भड़काना, विद्रोह करना, लेकिन बहुत कम वक्त लगा।
ਤੇ ਪੂਰੀ ਜਿਹੜੀ ਇਹ ਤਕਨੀਕ ਹੈਗੀ ਹੈ, ਸਰ ਬਤਾ ਸਕਦੇ ਇਸਕੇ ਬਾਰੇ ਮੇਂ ਇਸ ਤੱਕ?
पाकिस्तान ने कश्मीर घाटी में देशभक्ति और भारत की सैन्य शक्ति दोनों और ये साजिश भी नाकाम साबित।
बताएंगे वो नहीं, मना किया, ऐसे नहीं बता सकते, ऑनलाइन नहीं।
ਬਿਲਕੁਲ, ਇਹ ਜਿਹੜੀ ਤਕਨੀਕ ਹੈਗੀ ਹੈ, ਚਲੋ ਬਹੁਤ ਪ੍ਰੋਟੋਕਾਲ ਹੁੰਦਾ, ਪਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿੰਨੀ ਇੱਕ ਐਡਵਾਂਸ ਟੈਕਨੋਲੋਜੀ ਜਿਹੜੀ ਕਿ ਇਸ ਸਮੇਂ ਸਾਡੇ ਦੇਸ਼ ਸਾਡੀ ਸੁਰੱਖਿਆ ਦੇ ਲਈ ਜਿਹੜੀ ਆਰਮੀ ਨੂੰ ਦਿੱਤੀ ਜਾਂਦੀ ਹੈ।
Pakistan initiated the 1965 war without realizing the Indian resilience and the armed forces, their some kind of response.
ਇੱਕ ਜਾਨ ਨਹੀਂ ਹੈਗੀ, ਬਾਕੀ ਸਭ ਕੁਝ ਹੈ। ਦੇਖੋ, ਇੱਕ ਇਨਸਾਨ ਤੋਂ ਵੀ ਵੱਧ ਸ਼ਕਤੀਸ਼ਾਲੀ ਇਹ Robot ਹੈ, ਜਿਹੜਾ ਕਿ ਸਾਡੀ ਰਖਵਾਲੀ ਦੇ ਲਈ ਸਾਡੀ ਆਰਮੀ, ਜਿਨ੍ਹਾਂ ਦੇ ਕਰਕੇ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ, ਉਹਨਾਂ ਨੂੰ ਦਿੱਤਾ ਹੋਇਆ। ਦੇਖੋ, ਇਹ ਰਿਮੋਟ ਦੇ ਨਾਲ ਕੰਟਰੋਲ ਕਰ ਰਿਹਾ ਇਸ ਨੂੰ, ਜੰਪ ਪੂਰੇ ਜੰਪ ਕਰਦਾ ਹੈ, ਇਹ ਜ਼ਮੀਨ ਤੇ ਲੇਟਦਾ ਹੈ। ਇਹ ਪੂਰੇ ਫੰਕਸ਼ਨ ਇਸ ਦੇ ਵਿੱਚ ਜਿਹੜੇ ਕੀ ਹੈਗੇ ਨੇ, ਉਹ ਫੰਕਸ਼ਨ ਵੀ ਅਸੀਂ ਚਾਹਾਂਗੇ ਇੱਕ ਵਾਰ ਇਹ ਜੰਪ ਕਰਾਓ, ਜੰਪ ਪਲੀਜ਼। ਇਹਦੇ ਜਿਹੜੇ ਫੰਕਸ਼ਨ ਹੈਗੇ ਜ਼ਰੂਰ ਦੇਖੋ। ਹੁਣ ਇਹ ਜੰਪ ਕਰੇਗਾ। ਹੁਣ ਇਹ ਲਟਾਇਓ down.
In terms of territory, Pakistan lost very important
jump ਤੋਂ ਬਾਅਦ ਹੁਣ ਇਹ ਸ਼ੇਪ ਜਿਹੜੀ ਹੈਗੀ ਹੈ ਬਿਲਕੁਲ ਡਾਊਨ, ਬਿਲਕੁਲ silent ਜਿਵੇਂ ਅਸੀਂ ਕਹਿ ਦਿੰਦੇ ਹਾਂ, ਬਿਲਕੁਲ ਹੁਣ ਆਪਣੀ ਪੋਜੀਸ਼ਨ 'ਚ ਆਇਆ।
and also many areas in North Punjab which are
ਇਸ ਤੋਂ ਬਾਅਦ ਹੋਰ ਵੀ ਕੋਈ ਫੰਕਸ਼ਨ ਇਸ ਤੋਂ ਇਲਾਵਾ? ਇਹ ਫੰਕਸ਼ਨ ਜਿਹੜੇ ਹੈਗੇ ਨੇ ਇਸ ਦੇ ਉੱਪਰ ਜਿਹੜੇ ਕਿ ਸਾਡੇ ਫੌਜੀ ਵੀਰਾਂ ਦੇ ਵੱਲੋਂ ਦੱਸੇ ਗਏ ਨੇ। ਬਹੁਤ ਐਡਵਾਂਸ ਟੈਕਨੋਲੋਜੀ ਦੇ ਨਾਲ ਲੈਸ ਇਹ Robot ਮਿਊਲ। ਦੇਖੋ, ਸਾਇਲੈਂਟ।